ਵੱਡੇ ਸੰਤ ਮਹਾਂਪੁਰਸ਼ਾਂ ਨੇ ਕਿਉਂ ਇਸ਼ਾਰਾ ਕੀਤਾ ਸੀ 45 ਸਾਲ ਪਹਿਲਾਂ ਕਿ ਭਾਰਤ ਪਾਕਿਸਤਾਨ ਦਾ ਭਿਆਨਕ ਯੁੱਧ ਹੋਣਾ ਹੈ, ਇਹ ਤਿੰਨ ਚੀਜ਼ਾਂ ਘਰ ਲਿਆ ਕੇ ਰੱਖ ਲਵੋ। Gurbani Katha Chamatkar channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਨੇ ਅਪਾਰ ਕਿਰਪਾ ਕੀਤੀ ਹੈ, ਸਤਿਗੁਰੂ ਨੇ ਅਪਾਰ ਮਿਹਰਾਮਤ ਕੀਤੀ ਹੈ। ਗੁਰਮੁਖ ਪਿਆਰਿਓ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਅੱਜ ਸਾਂਝੀਆਂ ਕਰਾਂਗੇ, ਕਿਉਂਕਿ ਮਹਾਂਪੁਰਖਾਂ ਨੇ ਆਖਿਆ ਸੀ ਅੱਜ ਤੋਂ ਬਹੁਤ ਸਮਾਂ ਪਹਿਲਾਂ, ਕਿਉਂਕਿ ਬਾਬਾ ਜਰਨੈਲ ਸਿੰਘ ਜੀ ਨੇ ਵੀ ਇਹ ਗੱਲ ਕੀਤੀ ਸੀ, ਉਸ ਤੋਂ ਪਹਿਲਾਂ ਟਕਸਾਲ ਦੇ ਹੋਰ ਵੱਡੇ ਮਹਾਂਪੁਰਸ਼ਾਂ ਨੇ ਵੀ ਇਹ ਗੱਲ ਕੀਤੀ ਸੀ। ਕਹਿੰਦੇ ਭਾਈ ਸਮਾਂ ਬੜਾ ਭਿਆਨਕ ਆਉਣ ਵਾਲਾ ਹੈ ਤੇ ਇਸ ਸਮੇਂ ਦੇ ਵਿੱਚੋਂ ਕਹਿੰਦੇ ਕੋਈ ਕੋਈ ਬਚੇਗਾ, ਕੋਈ ਵਿਰਲਾ ਵਾਂਝਾ ਹੀ ਜਿਹੜਾ ਹੈ ਉਹ ਬਚ ਪਾਏਗਾ, ਨਹੀਂ ਮੁਸ਼ਕਲ ਬੜੀ ਹੋਣੀ ਹੈ, ਬੜੀ ਮੁਸ਼ਕਲ ਕ੍ਰੀਏਟ ਹੋਵੇਗੀ। ਭਾਰਤ ਪਾਕਿਸਤਾਨ ਦਾ ਜਿਹੜਾ ਯੁੱਧ ਹੈ, ਕਹਿੰਦੇ ਉਹ ਯੁੱਧ ਭਾਈ ਲੜਿਆ ਜਾਏਗਾ ਤੇ ਇਹ ਯੁੱਧ ਦੀ ਜਿਹੜੀ ਹੈ ਕੋਈ ਸ਼ਮਤਾ ਨਹੀਂ ਹੋਏਗੀ ਵੀ ਕਦੋਂ ਰੁਕੇਗਾ, ਕੋਈ ਕੰਡੀਸ਼ਨਸ ਨਹੀਂ ਹੋਣਗੀਆਂ ਤੇ ਇੱਕ ਅਨਲਿਮਟਿਡ ਜਿਹੜਾ ਹੈ ਇੰਝ ਕਹਿ ਲਓ ਵੀ ਯੁੱਧ ਹੋ ਸਕਦਾ ਹੈ। ਤੇ ਅੱਜ ਉਹੀ ਚੀਜ਼ਾਂ ਵਰਤ ਰਹੀਆਂ ਨੇ। ਜੇਕਰ ਪਹਿਲਾਂ ਯੁੱਧ ਲੱਗ ਜਾਂਦਾ ਅੱਜ ਤੋਂ 4 ਮਹੀਨੇ ਪਹਿਲਾਂ, ਤੇ ਉਦੋਂ ਵੀ ਨੁਕਸਾਨ ਹੋਣਾ ਸੀ ਤੇ ਅੱਜ ਵੀ, ਅੱਜ ਸਮੁੰਦਰ ਦੇ ਰਾਹੀਂ ਇਹ ਯੁੱਧ ਲੜਿਆ ਜਾਏਗਾ। ਸਮੁੰਦਰੀ ਫੌਜਾਂ ਜਿਹੜੀਆਂ ਨੇ ਅਲਰਟ ਹੋ ਚੁੱਕੀਆਂ ਨੇ ਤੇ ਸਾਧ ਸੰਗਤ ਸਾਨੂੰ ਸੋਚਣ ਦੀ ਲੋੜ ਹੈ। ਦੁਸ਼ਮਣ ਸਾਡੇ ਤੇ ਵਾਰ-ਵਾਰ ਚੜ੍ਹ ਕੇ ਆ ਰਿਹਾ ਹੈ, ਦੁਸ਼ਮਣ ਸਾਨੂੰ ਵੰਗਾਰ ਰਿਹਾ ਹੈ ਤੇ ਜੰਗ ਕਿਸੇ ਵੇਲੇ ਵੀ ਹੋ ਸਕਦੀ ਹੈ। ਮਹਾਂਪੁਰਸ਼ ਕਹਿੰਦੇ ਹੁੰਦੇ ਸੀ ਜੰਗ ਦਾ ਕੋਈ ਪਤਾ ਨਹੀਂ, ਸਿੱਖੋ ਤਿਆਰ ਬਰ ਤਿਆਰ ਰਹੋ, ਕਿਤੇ ਇਹ ਨਾ ਹੋਵੇ ਵੀ ਤੁਸੀਂ ਢਿੱਲੇ ਪਹਿਰੇ ਕਰ ਦੋ, ਅਵੇਸਲੇ ਹੋ ਕੇ ਬਹਿ ਜਾਓ ਤੇ ਦੁਸ਼ਮਣ ਤੁਹਾਡੇ ਘਰ ਤੱਕ ਆ ਜਾਏ, ਦੁਸ਼ਮਣ ਤੁਹਾਨੂੰ ਘਰ 'ਚ ਆ ਕੇ ਵੜ ਵੜ ਕੇ ਮਾਰਨ ਪੈ ਜਾਏ ਤੇ ਤੁਸੀਂ ਅਵੇਸਲੇ ਹੋ ਕੇ ਬੈਠੇ ਰਹੋ। ਕਹਿੰਦੇ ਅਜਿਹਾ ਨਾ ਕਦੇ ਸੋਚਿਓ, ਅਜਿਹਾ ਨਾ ਕਦੇ ਕਰਿਓ। ਕਹਿੰਦੇ ਆਪਣੇ ਆਪ ਦੇ ਵਿੱਚ ਤਗੜੇ ਹੋ ਕੇ ਰਹੋ, ਆਪਣੇ ਆਪ ਦੇ ਵਿੱਚ ਸੋਚ ਕੇ ਚੱਲਿਓ। ਕਹਿੰਦੇ ਦੁਸ਼ਮਣ ਦੀ ਜਿਹੜੀ ਗਿਣਤੀ ਹੈ ਉਹ ਵੱਡੀ ਹੈ, ਦੁਸ਼ਮਣ ਜਿਹੜਾ ਹੈ ਤੁਹਾਡੇ ਤੋਂ ਤਾਕਤਵਰ ਹੈ। ਸੋ ਇਹ ਕਦੇ ਆਪਣੇ ਦੁਸ਼ਮਣ ਨੂੰ ਕਮਜ਼ੋਰ ਨਾ ਸਮਝੋ। 52 ਹੁਕਮਾਂ ਦੇ ਵਿੱਚ ਵੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਗੱਲ ਕਹੀ ਹੈ, ਕਹਿੰਦੇ ਆਪਣੇ ਤੋਂ ਦੁਸ਼ਮਣ ਨੂੰ ਕਦੇ ਜਿਹੜਾ ਹੈ ਉਹ ਭਾਈ ਕਮਜ਼ੋਰ ਨਾ ਸਮਝੋ, ਜੇ ਆਲਸ ਨਾ ਕਰੋ ਕੰਮ ਕਰਨ ਦੇ ਵਿੱਚ, ਤਿਆਰੀ ਰੱਖੋ ਆਪਣੀ। ਸੋ ਮੇਰੇ ਕਹਿਣ ਤੋਂ ਭਾਵ ਕਿ ਭਾਰਤ, ਉਹਨਾਂ ਨੇ ਕਿਹਾ ਸੀ ਯੁੱਧ ਹੋਏਗਾ, ਭਾਰਤ ਤੇ ਪਾਕਿਸਤਾਨ ਦਾ ਯੁੱਧ ਵੀ ਹੋਏਗਾ ਤੇ ਅੱਜ ਸਾਧ ਸੰਗਤ ਯੁੱਧ ਦੀਆਂ ਗੱਲਾਂ ਚੱਲ ਰਹੀਆਂ ਨੇ, ਨੀਤੀਆਂ ਬਣਾਈਆਂ ਜਾ ਰਹੀਆਂ ਨੇ। ਤੇ ਮੈਂ ਬੇਨਤੀ ਕਰਾਂ, ਤਿੰਨ ਚੀਜ਼ਾਂ ਘਰ ਲਿਆ ਕੇ ਰੱਖੋ। ਮਹਾਂਪੁਰਖਾਂ ਨੇ ਕਿਹਾ ਸੀ, ਕਹਿੰਦੇ ਭਾਈ ਕਿਤੇ ਰਾਸ਼ਨ ਪਾਣੀ ਦਾ ਪ੍ਰਬੰਧ ਰੱਖਿਓ ਔਰ ਆਪਣੇ ਘਰ ਦੇ ਵਿੱਚ ਸਾਫ਼ ਤੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਰੱਖਿਓ ਤੇ ਆਪਣੇ ਘਰਾਂ ਦੇ ਵਿੱਚ ਜੇਕਰ ਕੋਈ ਸਥਿਤੀ ਆਉਂਦੀ ਹੈ ਜਾਂ ਕੋਈ ਇੱਦਾਂ ਦੀ ਸਥਿਤੀ ਆਉਂਦੀ ਹੈ ਵੀ ਭਾਈ ਅਸੀਂ ਆਪਣੇ ਘਰ ਦੇ ਵਿੱਚ ਨਹੀਂ ਰਹਿ ਸਕਦੇ, ਇਹੋ ਜਿਹਾ ਥਾਂ ਦੇਖ ਕੇ ਰੱਖੋ ਜਿੱਥੇ ਅਸੀਂ ਆਪਣੇ ਬੱਚਿਆਂ ਨੂੰ ਲਿਜਾ ਕੇ ਸੇਫ ਕਰ ਸਕੀਏ। ਸਾਧ ਸੰਗਤ, ਅਸੀਂ ਬੱਚਿਆਂ ਦੀ ਆਪਣੀ ਹਿਫਾਜ਼ਤ ਕਰ ਸਕੀਏ, ਇਹੋ ਜਿਹੀ ਖੁੱਲ੍ਹੀ ਥਾਂ ਜਿੱਥੇ ਕੋਈ ਬੰਬ ਗੋਲਾਬਾਰੀ ਦਾ ਅਸਰ ਜਿਹੜਾ ਹੈ ਨਾ ਹੋ ਸਕੇ। ਜਦੋਂ ਬਜ਼ੁਰਗਾਂ ਨੇ ਮੈਨੂੰ ਦੱਸਿਆ ਕਿ ਜਦੋਂ ਹੱਲੇ ਹੋਏ ਸੀ, ਉਸ ਵਕਤ ਕਹਿੰਦੇ ਆਪਣੇ ਘਰਾਂ ਦੇ ਵਿੱਚ ਜਾਂ ਘਰਾਂ ਤੋਂ ਬਾਹਰ ਜਾ ਕੇ ਧਰਤੀ ਦੇ ਵਿੱਚ ਟੋਏ ਪੁੱਟ-ਪੁੱਟ ਕੇ ਉਹਨਾਂ ਬਜ਼ੁਰਗਾਂ ਨੇ, ਸਾਡੇ ਪੁਰਖਿਆਂ ਨੇ ਟਾਈਮ ਕੱਢਿਆ ਜੀ। ਪਿਆਰਿਓ, ਚਲੋ ਸਤਿਗੁਰੂ ਕਰਨ ਕਿ ਇਹ ਜੰਗ ਜਿਹੜੀ ਹੈ ਹੋਵੇ ਹੀ ਨਾ, ਇਹ ਜੰਗ ਰੁਕ ਜਾਵੇ ਤੇ ਸਾਧ ਸੰਗਤ ਇਹ ਐਲਾਨ ਵਾਰ-ਵਾਰ ਨਾ ਹੀ ਹੋਣ। ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ, ਨੁਕਸਾਨ ਹੁੰਦਾ ਹੈ ਤੇ ਜਿਹੜੇ ਬਾਰਡਰ ਦੇ ਏਰੀਏ ਦੇ ਲਾਗੇ ਦੇ ਲੋਕ ਨੇ, ਚਾਹੇ ਉਹ ਸਾਡੇ ਹੋਣ ਤੇ ਚਾਹੇ ਪਰਲੇ ਪਾਰ ਵਾਲੇ, ਜਿਹੜਾ ਡਰ ਹੈ ਉਹ ਤੇ ਦੋਵਾਂ ਨੂੰ ਹੁੰਦਾ। ਤੇ ਸਾਧ ਸੰਗਤ, ਐਡੇ ਸੋਹਣੇ ਭਰੇ ਹੋਏ ਘਰ ਜਿਹੜੇ ਛੱਡ ਕੇ ਆਉਣਾ ਬੜੀ ਮੁਸ਼ਕਲ ਹੈ। ਜੇ ਜੰਗ ਲੱਗ ਜਾਂਦੀ ਹੈ ਤੇ ਉਹ ਘਰ ਦੇ ਘਰ ਤਬਾਹ ਹੋ ਜਾਂਦੇ ਨੇ। ਸੋ ਕਹਿਣ ਤੋਂ ਭਾਵ ਵੀ ਮਹਾਂਪੁਰਖਾਂ ਨੇ ਕਿਹਾ ਵੀ ਜੰਗ ਤੇ ਹੋਏਗੀ, ਇਸ ਜੰਗ ਦੇ ਵਿੱਚ ਨੁਕਸਾਨ ਵੀ ਹੋਏਗਾ, ਪਰ ਹੁਣ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਹੰਭਲਾ ਮਾਰੀਏ, ਸਤਿਗੁਰੂ ਅੱਗੇ ਅਰਦਾਸ ਕਰੀਏ ਦੋਵੇਂ ਹੱਥ ਜੋੜ ਕੇ, ਸਤਿਗੁਰੂ ਕਿਰਪਾ ਕਰੋ ਇਹ ਜੰਗ ਨਾ ਹੋਵੇ। ਨਹੀਂ ਪਤਾ ਸਤਿਗੁਰੂ ਕਿਹਦੀ ਅਰਦਾਸ ਪ੍ਰਵਾਨ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।